ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਨੈਕਸਟ ਦੇਖੋ। ਲਓ ਜੀ, ਇਹ ਵੀ ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹੂਗਾ ਸੂਟ। ਬਹੁਤ ਸੋਹਣਾ ਸੂਟ ਹੈ, ਪੈਨਲ ਵਰਕ ਦਾ ਸੂਟ ਹੈਗਾ। ਵਰਕ ਹੈ ਵਿੱਚ ਇਹਦੇ, ਪੈਨਲ ਦੇ ਵਿੱਚ ਤਿੰਨ ਚਾਰ ਫਲਾਵਰ ਹੈਗੇ ਨੇ, ਤਿੰਨ ਫਲਾਵਰ ਹੈਗੇ ਨੇ ਵਰਕ ਦੇ, ਠੀਕ ਹੈ। ਪ੍ਰਿੰਟਿੰਗ ਵੀ ਬਹੁਤ ਅੱਛੀ ਹੈ, ਲਾਈਨਿੰਗ ਲਾਉਣ ਦੀ ਕੋਈ ਵੀ ਲੋੜ ਨਹੀਂ ਹੈਗੀ, ਸੀ ਥਰੂ ਬਿਲਕੁਲ ਨਹੀਂ ਹੈਗਾ, ਠੀਕ ਹੈ ਜੀ। ਇਦਾਂ ਹੀ ਪਾ ਸਕਦੇ ਹੋ ਤੁਸੀਂ। ਤੇ ਇਹ ਹੈਗਾ ਜੀ ਇਹਦਾ ਬਾਰਡਰ ਘੇਰੇ ਦਾ, ਲਓ। ਤੇ ਬੈਕ ਸਾਈਡ ਰਹੂਗੀ ਇਹਦੀ ਪ੍ਰਿੰਟਡ ਤੇ ਇਹ ਆਊਗਾ ਜੀ ਬਾਜੂ ਤੇ। ਇਹ ਵਾਲਾ ਬਾਰਡਰ ਹੈ ਜਿਹੜਾ, ਇਹ ਬਾਜੂ ਤੇ ਆਊਗਾ। ਆ ਹੈਗੀ ਇਹਦੀ ਬੈਕ ਸਾਈਡ।
ਨਹੀਂ ਹੈਗਾ ਵੀ।
ਬੈਕ ਸਾਈਡ ਤੇ ਵੀ ਬਾਰਡਰ ਹੈ?
ਹਾਂ।
ਲਓ ਜੀ, ਬੈਕ ਸਾਈਡ ਤੇ ਵੀ ਇਹ ਵਾਲਾ ਤੁਹਾਨੂੰ ਬਾਰਡਰ ਮਿਲੂਗਾ। ਬੜਾ ਪਿਆਰਾ ਜਿਹਾ ਸੂਟ ਹੈਗਾ। ਤੇ ਇਹ ਹੈਗੀ ਹੈ ਜੀ ਸਲਵਾਰ, 2.5 ਮੀਟਰ ਦੀ ਕਾਟਨ ਦੀ ਸਲਵਾਰ ਮਿਲੂਗੀ। ਦੁਪੱਟਾ ਦੇਖ ਲਓ, ਬਹੁਤ ਸੋਹਣਾ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਹਾਫ ਪਿਓਰ ਨਹੀਂ ਹੈ, ਪਿਓਰ ਸ਼ਿਫੋਨ ਦਾ ਦੁਪੱਟਾ ਹੈ। ਚੌੜਾਈ ਬਹੁਤ ਹੈ ਦੁਪੱਟੇ ਦੀ, ਸਿਰ ਤੇ ਰਹਿਣ ਵਾਲਾ ਦੁਪੱਟਾ ਹੈ, ਡਿੱਗਣ ਵਾਲਾ ਦੁਪੱਟਾ ਨਹੀਂ ਹੈ, ਤਿਲਕਣਾ ਜਿਹਾ ਦੁਪੱਟਾ ਨਹੀਂ ਹੈ। ਲਓ ਜੀ, ਕਾਫੀ ਸੋਹਣਾ ਦੁਪੱਟਾ ਹੈਗਾ, ਪ੍ਰਿੰਟ ਵੀ ਬਹੁਤ ਸੋਹਣਾ ਹੈ ਔਰ ਦੁਪੱਟੇ ਦਾ ਨਾ ਸਟੱਫ ਵੀ ਬਹੁਤ ਸੋਹਣਾ। ਮੈਂ ਨਾਪ ਲਾਂ ਇੱਕ ਵਾਰੀ ਦੁਪੱਟਾ ਕਿੰਨਾ ਹੈਗਾ। 2.25 ਹੋਣਾ ਮੇਰੇ ਕੋਲ, 2.25 ਹੈ ਜੀ ਦੁਪੱਟਾ। ਲਓ।
ਖੁੱਲ੍ਹਾ ਡੁੱਲ੍ਹਾ ਹੈ।
ਹਾਂ, ਚੌੜਾਈ ਬਹੁਤ ਹੈ, ਖੁੱਲ੍ਹਾ ਡੁੱਲ੍ਹਾ ਲੱਗਦਾ, ਵੱਡਾ ਸਾਰਾ ਲੱਗਦਾ ਦੁਪੱਟਾ ਕਿਉਂਕਿ ਚੌੜਾ ਹੈਗਾ। ਲਓ ਜੀ, ਨੈਕਸਟ ਦੇਖੋ, ਯੈਲੋ ਫੈਮਿਲੀ 'ਚ ਹੀ ਆ ਰਹੇ ਨੇ ਸਟਾਰਟਿੰਗ 'ਚ ਹੀ। ਲਓ ਜੀ, ਬਿਲਕੁਲ ਕਾਟਨ ਦੇ ਵਿੱਚ ਹੈ ਇਹ, ਜਿਹੜੀ ਸੌਫਟ ਵਾਲੀ ਕਾਟਨ ਨਹੀਂ ਹੁੰਦੀ ਹੈਗੀ। ਆਹ ਲਓ ਜੀ, ਬਿਲਕੁਲ ਸੌਫਟ ਕਾਟਨ। ਤੇ ਇਹਦੇ ਨੀਚੇ ਫਰੰਟ ਬੈਕ ਤੁਹਾਨੂੰ ਲਾਈਨਿੰਗ ਲਾਉਣੀ ਪਊਗੀ, ਠੀਕ ਹੈ, ਕਿਉਂਕਿ ਇਹ ਬਹੁਤ ਖਾਦੀ ਕਾਟਨ ਟਾਈਪ ਦਾ ਹੈਗਾ। ਤੇ ਲਓ, ਘੇਰੇ ਤੇ ਤੁਹਾਨੂੰ ਇਹ ਵਾਲਾ ਇਹਦੇ ਤੇ ਨਾ ਵਰਕ ਮਿਲੂਗਾ, ਠੀਕ ਹੈ ਜੀ। ਵਰਕ ਬਹੁਤ ਪਿਆਰਾ ਹੈ ਤੇ ਘੇਰੇ ਤੇ ਡਾਰਕ ਕਲਰ ਹੈ, ਬਾਕੀ ਸਾਰਾ ਲਾਈਟ ਕਲਰ ਹੈ। ਤੇ ਬੈਕ ਸਾਈਡ ਦਿਖਾ ਦੇਣੀ ਹੈ। ਆਹ ਲਓ ਜੀ, ਬੈਕ ਸਾਈਡ ਤੇ ਨਾ ਇਹ ਵਾਲਾ ਇਹਦੇ ਬੈਕ ਸਾਈਡ ਦਾ ਬਾਰਡਰ ਆਊਗਾ, ਡਾਰਕ ਕਲਰ ਦਾ ਬਾਰਡਰ ਆਊਗਾ, ਠੀਕ ਹੈ। ਤੇ ਬਾਜੂ ਹੈ ਜਿਹੜੀ, ਉਹ ਅਲੱਗ ਤੋਂ ਦਿੱਤੀ ਹੋਈ ਹੈ। ਆਹ ਕੱਪੜਾ ਜਿਹੜਾ ਬਾਜੂ ਦਾ, ਉਹ ਅਲੱਗ ਤੋਂ ਦਿੱਤਾ ਹੋਇਆ, ਠੀਕ ਹੈ ਜੀ। ਲਗਭਗ 3 ਮੀਟਰ ਹੋਊਗਾ ਕੱਪੜਾ ਇਹਦਾ। ਤੇ ਇਹ ਹੈਗੀ ਹੈ ਸਲਵਾਰ, ਲਓ। ਤੇ ਦੁਪੱਟਾ ਦੇਖੋ, ਦੁਪੱਟਾ ਮਿਲੂਗਾ ਮਸਲੀਨ ਦੇ ਵਿੱਚ।
ਕਾਫੀ ਸੋਹਣਾ ਦੁਪੱਟਾ ਹੈ। ਆਹ ਲਓ। ਲਓ ਜੀ, ਬਹੁਤ ਸੋਹਣਾ ਦੁਪੱਟਾ, ਪ੍ਰਿੰਟਡ ਦੁਪੱਟਾ, ਪਿਆਰਾ ਜਿਹਾ ਦੁਪੱਟਾ। ਲਓ ਜੀ, ਕਾਫੀ ਸੋਹਣਾ ਲੱਗਦਾ ਸੂਟ ਤੇ ਫੋਰ ਕਾਰਨਰਸ ਤੇ ਇਹਦੇ ਤੁਹਾਨੂੰ ਨਾ ਟੈਸਲਸ ਮਿਲਣਗੇ। ਠੀਕ ਹੈ ਜੀ, ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ ਤੇ ਪ੍ਰਾਈਸ ਤੁਸੀਂ ਸਕਰੀਨ ਤੇ ਦੇਖ ਲਿਓ। ਲਓ ਜੀ, ਨੈਕਸਟ ਦੇਖੋ, ਇਹ ਵੀ ਬਿਲਕੁਲ ਕਾਟਨ ਦੇ ਵਿੱਚ ਆਊਗਾ ਸੂਟ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ। ਇੱਧਰਲੇ ਪਾਸੇ ਨੂੰ ਜਿਹੜਾ ਇਦਾਂ ਕਰਕੇ, ਲਓ, ਬਿਲਕੁਲ ਪਿਓਰ ਕਾਟਨ ਮਿਲੂਗੀ। ਤੇ ਲਓ ਜੀ, ਇਹ ਹੈਗਾ ਇਹਦਾ ਫਰੰਟ, ਇਹ ਵਾਲਾ ਇੱਥੋਂ ਤੱਕ ਆਹ ਵਾਲਾ ਸ਼ਰਟ ਦਾ ਫਰੰਟ ਹੈ। ਮੈਂ ਉੱਪਰ ਨੂੰ ਉਠਾ ਕੇ ਦਿਖਾਉਣੀ ਆ ਫਿਰ ਤੁਹਾਨੂੰ। ਲਓ ਜੀ, ਇਹ ਸ਼ਰਟ ਦਾ ਫਰੰਟ ਹੈ ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਠੀਕ ਹੈ ਜੀ, ਤੇ ਬੈਕ ਸਾਈਡ ਦੇਖੋ, ਉਦਾਂ ਹੀ ਤੁਹਾਨੂੰ ਬੈਕ ਸਾਈਡ ਮਿਲੂਗੀ। ਬੈਕ ਸਾਈਡ ਦਾ ਵੀ ਸੇਮ ਪ੍ਰਿੰਟ ਹੈ ਤੇ ਸਾਈਡ ਤੋਂ ਬਾਜੂ। ਬਿਲਕੁਲ ਕਾਟਨ ਦੇ ਵਿੱਚ ਸੂਟ ਹੈ ਤੇ ਨਾਲ ਮਿਲੂਗੀ ਇਹ ਵਾਲੀ ਤੁਹਾਨੂੰ ਸਲਵਾਰ ਕਾਟਨ ਦੀ। ਤੇ ਦੁਪੱਟਾ ਦੇਖ ਲਓ, ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਚੌੜਾਈ ਵੀ ਬਹੁਤ ਜ਼ਿਆਦਾ ਹੈ ਦੁਪੱਟੇ ਦੀ, ਪੂਰਾ ਖੁੱਲਾ ਚੌੜਾ ਦੁਪੱਟਾ ਹੈ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ। ਲਓ ਜੀ, ਠੀਕ ਹੈ ਜੀ। ਨੈਕਸਟ ਦੇਖੋ, ਬਲੈਕ ਕਲਰ ਦੇ ਵਿੱਚ, ਬਲੈਕ ਐਂਡ ਗ੍ਰੇ the contrast ਹੈ ਜੀ। ਲਓ, ਬਹੁਤ ਸੋਹਣਾ ਸੂਟ ਹੈ ਤੇ ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ, ਕੁਝ ਵੀ ਵਿੱਚ ਮਿਕਸਿੰਗ ਨਹੀਂ ਹੈਗੀ। ਤੇ ਫਰੰਟ ਘੇਰੇ ਤੇ ਤੁਹਾਨੂੰ ਇੱਕ ਫਲਾਵਰ ਮਿਲੂਗਾ, ਫਿਰ ਆਹ ਬਾਜੂ ਮਿਲੂਗੀ ਇੱਧਰਲੀ ਸਾਈਡ ਤੋਂ ਤੇ ਬੈਕ ਸਾਈਡ ਦੇਖੋ, ਉਦਾਂ ਹੀ ਬੈਕ ਸਾਈਡ ਹੈ। ਲਓ ਜੀ, ਇੱਕ ਫਲਾਵਰ ਤੇ ਵਿੱਚ ਨੈਗੇਟਿਵ ਪ੍ਰਿੰਟਿੰਗ ਹੈ, ਸ਼ਰਟ ਦੇ ਵਿੱਚ ਨੈਗੇਟਿਵ ਪ੍ਰਿੰਟਿੰਗ ਹੈ ਨਾਲ। ਤੇ ਇਹ ਮਿਲੂਗੀ ਇਹਦੇ ਨਾਲ ਕਾਟਨ ਦੀ ਸਲਵਾਰ। ਲਓ ਜੀ, ਦੁਪੱਟਾ ਦੇਖੋ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਮਿਲੂਗਾ, ਚੌੜਾਈ ਬਹੁਤ ਜ਼ਿਆਦਾ ਹੈ ਦੁਪੱਟੇ ਦੀ, ਬਹੁਤ ਸੋਹਣਾ ਦੁਪੱਟਾ ਹੈ। ਲਓ ਜੀ, ਖੁੱਲਾ ਡੁੱਲਾ ਦੁਪੱਟਾ। ਲਓ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ। ਲਓ ਜੀ, ਅਗਲਾ ਸੂਟ ਦੇਖੋ, ਬਲੈਕ ਦੇ ਵਿੱਚ ਹੈ, ਸ਼ਰਟ ਬਲੈਕ ਦੇ ਵਿੱਚ ਹੈ ਜੀ, ਪਰ ਕੰਟਰਾਸਟ ਹੈ ਯੈਲੋ ਨਾਲ, ਬਹੁਤ ਪਿਆਰਾ ਲੱਗਦਾ ਹੈ। ਬਿਲਕੁਲ ਕਾਟਨ ਦੇ ਵਿੱਚ ਹੈ ਸੂਟ ਇਹ ਵੀ। ਇਹ ਹੈਗਾ ਜੀ ਇਹਦਾ ਨੈਕ, ਠੀਕ ਹੈ, ਸ਼ੰਕਰ ਬ੍ਰਾਂਡ ਦਾ ਸੂਟ ਹੈਗਾ ਇਹ, ਵਰਕ ਹੋਇਆ ਹੋਇਆ ਆ ਹੈਗੀ ਇਹਦੀ ਨੈਕ ਦੇ ਉੱਪਰ ਵਰਕ ਹੋਇਆ ਸਾਰਾ, ਠੀਕ ਹੈ, ਪੱਟੀ ਨਹੀਂ ਹੈਗੀ, ਵਰਕ ਹੋਇਆ ਹੋਇਆ। ਤੇ ਇਹ ਹੈਗਾ ਇਹਦੇ ਪ੍ਰਿੰਟਿੰਗ ਦੇਖ ਲਓ ਤੁਸੀਂ, ਵਾਈਟ ਦੇ ਨਾਲ ਪ੍ਰਿੰਟਿੰਗ ਹੈ ਬਲੈਕ ਦੇ ਵਿੱਚ। ਤੇ ਇਹ ਘੇਰੇ ਤੇ ਮਿਲੂਗੀ ਤੁਹਾਨੂੰ ਇਹ ਵਾਲੀ ਪੱਟੀ ਤੇ ਨਾਲ ਇਹ ਸਲਵਾਰ, ਸਲਵਾਰ ਬਿਲਕੁਲ ਪੱਟੀ ਦੇ ਨਾਲ ਦੀ ਹੈ। ਤੇ ਦੁਪੱਟਾ ਦੇਖੋ, ਕਾਫੀ ਸੋਹਣਾ ਦੁਪੱਟਾ ਹੈ ਜੀ। ਲਓ, ਲਓ ਜੀ, ਕਾਟਨ ਦਾ ਦੁਪੱਟਾ ਹੈ, ਪ੍ਰਿੰਟਿੰਗ ਦੇਖ ਸਕਦੇ ਹੋ ਤੁਸੀਂ। ਲਓ, ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਨੈਕਸਟ ਦੇਖੋ ਜੀ। ਲਓ ਜੀ, ਇਹ ਸੂਟ ਮਿਲੂਗਾ ਤੁਹਾਨੂੰ ਕਾਟਨ ਮਸਲੀਨ ਦੇ ਵਿੱਚ, ਪਿਓਰ ਕਾਟਨ ਨਹੀਂ, ਕਾਟਨ ਮਸਲੀਨ ਦੇ ਵਿੱਚ। ਆ ਸਾਰੇ ਤੇ ਸਰੋਸਕੀ ਲੱਗੀ ਆ, ਫਲਾਵਰ ਤੇ ਵੀ ਲੱਗੀ ਆ। ਦੇਖ ਲਓ ਉੱਪਰ ਡਿਜ਼ਾਈਨਿੰਗ ਤੁਸੀਂ, ਠੀਕ ਹੈ। ਲਾਈਟ ਗ੍ਰੇ ਜਾਂ light and dark grey the contrast ਜਿਹਾ ਹੈਗਾ, ਨੀਚੇ ਤੁਹਾਨੂੰ ਇਹ ਵਾਲਾ ਘੇਰਾ ਮਿਲੂਗਾ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਇਹ ਵਾਲੀ। ਬੈਕ ਸਾਈਡ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਹੁਤ ਜ਼ਿਆਦਾ। ਉਦਾਂ ਦਾ ਹੀ ਬਾਰਡਰ ਮਿਲੂਗਾ ਬੈਕ ਸਾਈਡ ਤੇ। ਲਓ ਜੀ, ਨੇਵੀ ਬਲੂ ਕਲਰ ਦੀ ਨਾਲ ਤੁਹਾਨੂੰ ਸਲਵਾਰ ਮਿਲੂਗੀ ਕਾਟਨ 'ਚ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਮਿਲੂਗਾ, ਤਿਲਕਣਾ ਜਿਹਾ ਦੁਪੱਟਾ ਨਹੀਂ ਹੈ, ਦੁਪੱਟਾ ਸੋਹਣਾ। ਲਓ, ਦੁਪੱਟੇ ਦੀ ਚੌੜਾਈ ਵੀ ਵਧੀਆ ਹੈ, ਡਿਜ਼ਾਈਨਿੰਗ ਦੇਖ ਲਓ ਤੁਸੀਂ ਦੁਪੱਟੇ ਦੀ। ਲਓ, ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ, ਕਾਟਨ ਮਸਲੀਨ ਦੇ ਵਿੱਚ ਹੈ। ਤੇ ਨੈਕਸਟ ਦੇਖੋ। ਲਓ ਜੀ, ਪ੍ਰਗਤੀ ਬ੍ਰਾਂਡ ਦੇ ਵਿੱਚ ਸੂਟ ਹੈ, ਆਲ ਓਵਰ ਸੂਟ ਮਿਲੂਗਾ ਜੀ ਇਹ ਤੁਹਾਨੂੰ, ਬਿਲਕੁਲ ਪਿਓਰ ਕਾਟਨ, ਪ੍ਰਗਤੀ ਬ੍ਰਾਂਡ ਦੀ ਕਾਟਨ, ਬਿਲਕੁਲ ਪਿਓਰ ਕਾਟਨ ਔਰ ਆਲ ਓਵਰ ਦੇ ਵਿੱਚ ਇਸ ਤਰ੍ਹਾਂ ਪ੍ਰਿੰਟਡ ਸੂਟ ਹੈਗਾ ਇਹ। ਬਹੁਤ ਸੋਹਣਾ ਸੂਟ ਹੈ।
ਬੜਾ ਸਹੀ ਹੈ ਰੰਗ।
ਹਾਂ, ਸਹੀ ਨਹੀਂ ਆ ਰਿਹਾ।
ਥੋੜਾ ਜਿਹਾ ਫਰਕ ਹੈ। ਚੱਲ ਮੈਂ ਵਿਖਾ ਦਿੰਦੀ।
ਵਾਈਟ ਨਹੀਂ ਹੈਗਾ ਜੀ ਇਹ, ਜਿਹੜਾ ਤੁਹਾਨੂੰ ਵਿੱਚ ਵਾਈਟ ਦਿਖ ਰਿਹਾ, ਵਾਈਟ ਨਹੀਂ ਹੈਗਾ, ਲਾਈਟ ਜਿਹਾ ਜਾਮਣੀ ਹੈ, ਲਾਈਟ ਜਿਹਾ, ਬਿਲਕੁਲ ਹਲਕਾ ਜਿਹਾ, ਉਹਦੇ ਉੱਪਰ ਡਾਰਕ ਜਾਮਣੀ ਦਾ ਕੰਟਰਾਸਟ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਪਹਿਲਾਂ ਤੁਸੀਂ ਇਸ ਤਰ੍ਹਾਂ ਡਬਲ ਦੇਖੋ ਇਹਨੂੰ।
ਆ ਦੁਪੱਟੇ ਨਾਲ ਦਾ ਹੈ ਰੰਗ।
ਲਓ ਜੀ, ਪਹਿਲਾਂ ਇਸ ਤਰ੍ਹਾਂ ਹੀ ਡਬਲ ਦੇਖ ਲਓ, ਇਹਦੇ ਨਾਲ ਇਹ ਦੁਪੱਟਾ ਹੈ, ਠੀਕ ਹੈ। ਸ਼ਿਫੋਨ ਦੇ ਵਿੱਚ ਦੁਪੱਟਾ, 2.25 ਮੀਟਰ ਦੁਪੱਟਾ ਮਿਲੂਗਾ ਜੀ। ਆਹ ਲਓ। ਠੀਕ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਤੇ ਨੈਕਸਟ ਹੈ ਜਿਹੜਾ, ਉਹ ਵੀ ਪ੍ਰਗਤੀ ਬ੍ਰਾਂਡ ਦੇ ਵਿੱਚ ਹੈ ਤੇ ਬਿਲਕੁਲ ਕਾਟਨ ਦੇ ਵਿੱਚ ਹੈ, ਬਿਲਕੁਲ ਕਾਟਨ ਦੇ ਵਿੱਚ। ਜਿਹੜੇ ਆਪਾਂ ਕਹਿੰਦੇ ਨੇ ਨਾ ਬਹੁਤ ਸੌਫਟ ਵਾਲੇ ਸੂਟ ਚਾਹੀਦੇ ਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ। ਪ੍ਰਿੰਟਿੰਗ ਦੇਖ ਸਕਦੇ ਹੋ ਕਿੰਨੀ ਸੋਹਣੀ ਹੈ, ਬੜਾ ਬ੍ਰਾਈਟ ਜਿਹਾ ਸੋਹਣਾ ਜਿਹਾ ਸੂਟ ਹੈ। ਸਹੀ ਆ ਰਿਹਾ। ਲਓ ਜੀ, ਦੁਪੱਟਾ ਦੇਖੋ ਇਹਦਾ।
ਇਹ ਵੀ ਪਿਓਰ ਦੇ ਵਿੱਚ ਦੁਪੱਟਾ ਹੈ। ਆਹ ਲਓ, ਕੇਰਾਂ ਤੁਸੀਂ ਡਬਲ ਹੀ ਦੇਖੋ ਇਹਨੂੰ।
ਡਬਲ ਹੀ ਵਿਖਾ ਦੇ।
ਕਾਫੀ ਵਧੀਆ ਦੁਪੱਟੇ ਵੀ। ਤੇ ਹੁਣ ਮੈਂ ਤੁਹਾਨੂੰ ਘੇਰਾ ਦਿਖਾ ਦਿੰਨੀ ਆ। 2.25 ਮੀਟਰ ਦੁਪੱਟਾ ਮਿਲੂਗਾ, ਚੌੜਾਈ ਬਹੁਤ ਮਿਲੂਗੀ। ਚੌੜਾਈ ਵਧੀਆ ਹੋਣ ਕਰਕੇ ਦੁਪੱਟੇ ਛੋਟੇ ਨਹੀਂ ਲੱਗਦੇ ਫਿਰ। ਲਓ ਜੀ, ਨੈਕਸਟ ਦੇਖੋ, ਤੁਹਾਨੂੰ ਹੁਣ ਮੈਂ ਜਾਮਨੀ ਕਲਰ ਹੀ ਦਿਖਾਉਂਗੀ ਪਹਿਲਾਂ। ਲਓ ਜੀ, ਆਹ ਲਓ।
ਇੱਧਰ ਕਿਆ ਹੈ?
ਲਓ ਜੀ, ਪ੍ਰਿੰਟਿੰਗ ਦੇਖੋ ਇਹਦੀ ਤੇ ਵਰਕ ਦੇਖੋ ਇਹਦੇ ਉੱਪਰ। ਉੱਪਰ ਫਲਾਵਰ ਆਊਗਾ, ਇੱਕ ਵਰਕ ਦਾ ਫਲਾਵਰ ਆ ਉੱਪਰ, ਬਹੁਤ ਸੋਹਣਾ ਜਿਹਾ।
ਰੰਗ ਸਹੀ ਵੀ ਹੈ।
ਹਾਂ, ਸਹੀ ਹੈ। ਫਿਰ ਆਹ ਨੀਚੇ ਆ ਗਿਆ ਇੱਕ ਫਲਾਵਰ ਤੇ ਉਸ ਤੋਂ ਬਾਅਦ ਜੀ ਫਿਰ ਇੱਕ ਘੇਰੇ ਤੇ ਫੇਰ ਆ ਗਿਆ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਤੇ ਘੇਰੇ ਤੇ ਕੁਝ ਨਹੀਂ ਹੈਗਾ। ਤੇ ਇਹ ਹੈਗੀ ਹੈ ਜੀ 2.5 ਮੀਟਰ ਦੀ ਨਾਲ ਕਾਟਨ ਦੀ ਸਲਵਾਰ ਤੇ ਬਿਲਕੁਲ ਕਾਟਨ ਦੇ ਵਿੱਚ ਸੂਟ ਮਿਲੂਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ। ਬਹੁਤ ਪਿਆਰਾ ਸੂਟ ਹੈ। ਲਓ ਜੀ, ਆਹ ਵਾਲੀ ਸਲਵਾਰ ਹੈ ਇਹਦੀ। ਲਾਈਟ ਡਾਰਕ ਦਾ ਕੰਟਰਾਸਟ ਹੈਗਾ, ਪਿਆਰਾ ਜਿਹਾ ਕੰਟਰਾਸਟ ਹੈ। ਦੁਪੱਟਾ ਦਿਖਾਉਣੀ ਹੈ।
ਆਹ ਰੰਗ ਸਹੀ ਹੈ।
ਸਹੀ ਹੈ। ਲਓ ਜੀ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਹੈ। ਆਹ ਲਓ, ਠੀਕ ਹੈ। ਲਓ ਜੀ, ਦੁਪੱਟਾ 2.25 ਹੀ ਆਊਗਾ। ਨੈਕਸਟ ਦੇਖੋ, ਉਦਾਂ ਹੀ ਹੈ ਜੀ ਇਹ, ਇਹਦੇ ਤੇ ਵੀ ਉਸ ਤਰ੍ਹਾਂ ਹੀ ਤੁਹਾਨੂੰ ਵਰਕ ਮਿਲੂਗਾ, ਉਹਦੇ ਨਾਲ ਦਾ ਹੀ ਦੁਪੱਟਾ ਹੈ, ਸੇਮ ਹੀ ਦੁਪੱਟਾ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ। ਡਾਟਸ ਵਾਲੀ ਸ਼ਰਟ ਹੈ, ਉਦਾਂ ਹੀ ਇਹਦੇ ਇੱਕ ਘੇਰੇ ਤੇ ਫਲਾਵਰ ਪਿਆ ਹੋਇਆ ਆਹ ਵਾਲਾ, ਠੀਕ ਹੈ। ਇੱਕ ਫਲਾਵਰ ਆ ਸੀ ਤੇ ਇੱਕ ਫਲਾਵਰ ਉੱਪਰ ਜਾ ਕੇ ਫਿਰ ਨੈਕ ਕੋਲੇ ਆ ਗਿਆ, ਠੀਕ ਹੈ ਜੀ। ਉਦਾਂ ਹੀ ਤਿੰਨ ਫਲਾਵਰ ਨੇ ਇਹਦੇ ਤੇ, ਤੇ ਉਹਦੇ ਨਾਲ ਦੀ ਜਾਮਣੀ ਸਲਵਾਰ ਹੈ ਕਾਟਨ ਦੀ, ਠੀਕ ਹੈ। ਬੇਸ ਸੇਮ ਹੈ, ਸੇਮ ਦੁਪੱਟਾ ਆਊਗਾ ਜੀ ਪ੍ਰਿੰਟਡ, ਜਿਵੇਂ ਉਹਦਾ ਦੁਪੱਟਾ ਦੇਖਿਆ ਸੀ ਨਾ, ਬਿਲਕੁਲ ਸੇਮ ਪ੍ਰਿੰਟਡ ਦੁਪੱਟਾ, ਸੇਮ ਹੀ ਉਦਾਂ ਹੀ ਇਹ ਮਿਲੂਗਾ। ਤਿੰਨ ਫਲਾਵਰ ਮਿਲਣਗੇ, ਆਹ ਵਾਲਾ ਫਲਾਵਰ ਤੇ ਇੱਕ ਆਹ ਫਲਾਵਰ, ਦੋ ਕਿਉਂ ਤਿੰਨ ਹੈ, ਆਹ ਸੀ, ਤੇ ਇੱਕ ਤੁਹਾਨੂੰ ਨੈਕ ਕੋਲੇ ਫੇਰ ਮਿਲੂਗਾ, ਠੀਕ ਹੈ ਜੀ।
ਦੋ।
ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਤੇ ਸੇਮ ਦੁਪੱਟਾ ਮਿਲੂਗਾ ਜੀ, ਤਿੰਨਾਂ ਦਾ ਦੁਪੱਟਾ ਜਿਹੜਾ ਉਹ ਬਿਲਕੁਲ ਸੇਮ ਹੈ। ਲਓ, ਉਦਾਂ ਦੀ ਪ੍ਰਿੰਟਿੰਗ ਵਾਲਾ, ਵੱਡੇ ਵੱਡੇ ਫਲਾਵਰਸ ਵਾਲਾ ਦੁਪੱਟਾ ਮਿਲੂਗਾ, ਠੀਕ ਹੈ। ਲਓ ਲਓ ਜੀ, ਹੁਣ ਮੈਂ ਤੁਹਾਨੂੰ ਚਾਰ ਸੂਟ ਫੇਰ ਇੱਕੋ ਜਿਹੇ ਦਿਖਾਉਂਗੀ। ਲਓ ਜੀ, ਲਿਨਨ ਕਾਟਨ ਦੇ ਵਿੱਚ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਲਓ, ਕਾਫੀ ਪਿਆਰਾ ਸੂਟ ਹੈ। ਲਓ ਜੀ, ਪਹਿਲਾਂ ਤਾਂ ਇਹਨੂੰ ਸਾਹਮਣੇ ਤੋਂ ਦੇਖੋ ਕਿੰਨਾ ਸੋਹਣਾ ਲੱਗਦਾ। ਇੱਕ ਫਲਾਵਰ ਹੈ ਘੇਰੇ ਤੇ, ਬਾਕੀ ਨੈਗੇਟਿਵ ਪ੍ਰਿੰਟਿੰਗ ਹੈ। ਉੱਪਰ ਲੱਗੀ ਹੋਈ ਹੈ ਜੀ ਇਹਦੇ ਸਰਵੋਸਕੀ।
ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਘੇਰੇ ਦਾ ਬਾਰਡਰ। ਇਹ ਹੈਗੀ ਇਹਦੀ ਬਾਜੂ, ਠੀਕ ਹੈ। ਬੈਕ ਸਾਈਡ ਦੇਖੋ, ਸੇਮ ਹੀ ਰਹੂਗੀ ਬੈਕ ਸਾਈਡ ਵੀ। ਨੈਗੇਟਿਵ ਪ੍ਰਿੰਟਿੰਗ ਹੈ ਨਾ ਜਿਹੜੀ ਇਹਦੀ, ਉਹ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ, ਕਿਉਂਕਿ ਉਹ ਥੋੜੀ ਡਾਰਕ ਜਿਹੀ ਹੈਗੀ ਹੈ, ਦਿਖਦੀ ਹੈ। ਲਓ ਜੀ, ਇਹ ਹੈਗੀ ਹੈ ਇਹਦੇ ਨਾਲ ਸਲਵਾਰ, ਤੇ ਸਲਵਾਰ ਹੈ ਨਾ ਜਿਹੜੀ ਉਹ 2.5 ਤੋਂ ਉੱਪਰ ਹੈ, ਗਿੱਠ ਕੁ ਘੱਟ ਹੋਊਗੀ 3 ਮੀਟਰ ਤੋਂ, ਕਾਫੀ ਹੈ ਕੱਪੜਾ ਸਲਵਾਰ ਦਾ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਇਹ ਪਿਓਰ ਦਾ ਦੁਪੱਟਾ ਹੈ। ਲਓ, ਠੀਕ ਹੈ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਹੈ, ਪਰ ਦੁਪੱਟਾ ਮਿਲੂਗਾ 2.25 ਮੀਟਰ। ਆ ਲਓ ਜੀ, ਪ੍ਰਿੰਟਿੰਗ ਕਾਫੀ ਸੋਹਣੀ ਹੈ, ਸਿਰ ਤੇ ਟਿਕਣ ਵਾਲਾ। ਨੈਕਸਟ ਤੁਹਾਨੂੰ ਮੈਂ ਇਹਦਾ ਕਲਰ ਦਿਖਾ ਦਿੰਨੀ ਆ। ਇਹ ਹੈਗਾ ਬੇਬੀ ਪਿੰਕ ਕਲਰ ਦੇ ਵਿੱਚ ਹੈ ਸੂਟ, ਕਾਫੀ ਵਧੀਆ ਲੱਗਦਾ ਬੇਬੀ ਪਿੰਕ ਕਲਰ ਇਹਦੇ 'ਚ। ਆ ਲਓ, ਬਹੁਤ ਸੋਹਣਾ ਕਲਰ ਹੈ। ਉਸੇ ਤਰ੍ਹਾਂ ਹੀ ਤੁਹਾਨੂੰ ਇਹਦੀ ਪ੍ਰਿੰਟਿੰਗ ਮਿਲੂਗੀ ਜਿਸ ਤਰ੍ਹਾਂ ਦਾ ਉਹ ਵਾਲਾ ਸੀ। ਇੱਕ ਫਲਾਵਰ ਮਿਲੂਗਾ, ਮੈਂ ਇੱਕ ਵਾਰੀ ਖੋਲ ਕੇ ਦਿਖਾ ਦਾਂ ਤੁਹਾਨੂੰ। ਆ ਲਓ ਜੀ, ਠੀਕ ਹੈ ਜੀ, ਬਹੁਤ ਸੋਹਣਾ ਕਲਰ ਹੈ। ਬੈਕ ਸਾਈਡ ਤੇ ਵੀ ਸੇਮ ਹੀ ਆ। ਆਹ ਜਿਹੜੀ ਨੈਗੇਟਿਵ ਪ੍ਰਿੰਟਿੰਗ ਹੈ ਨਾ ਇਹਦੀ ਸਾਰੀ, ਇਹ ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ ਜੀ ਇਹ ਸੂਟ 'ਚ। ਇਹ 2.5 ਮੀਟਰ ਤੋਂ ਉੱਪਰ ਦੀ ਸਲਵਾਰ ਹੈ ਤੇ ਇਹ ਹੈਗਾ 2.25 ਮੀਟਰ ਦੁਪੱਟਾ, ਪਿਓਰ ਸ਼ਿਫੋਨ ਦੇ ਵਿੱਚ 2.25 ਮੀਟਰ ਦੁਪੱਟਾ। ਲਓ, ਲਓ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ। ਲਓ ਜੀ, ਅਗਲਾ ਕਲਰ ਦੇਖੋ, ਮਿੱਠਾ ਪੀਲਾ ਕਲਰ, ਮਿੱਠਾ ਪੀਲਾ, ਬਹੁਤ ਪਿਆਰਾ। ਲਓ, ਬਹੁਤ ਜ਼ਿਆਦਾ ਸੋਹਣਾ। ਲਓ ਜੀ, ਬਹੁਤ ਸੋਹਣਾ ਕਲਰ ਹੈ, ਖਾਦੀ ਕਾਟਨ ਦੇ ਵਿੱਚ ਹੈ। ਹੁਣ ਮੈਂ ਤੁਹਾਨੂੰ ਐਂ ਦੱਸਦਾ ਵੀ ਲਾਈਨਿੰਗ ਲੱਗੂਗੀ ਕਿ ਨਹੀਂ ਲੱਗੂਗੀ। ਵੈਸੇ ਤਾਂ ਲੋੜ ਨਹੀਂ ਹੈਗੀ, ਤੇ ਜੇ ਤੁਹਾਨੂੰ ਲੱਗੇ ਵੀ ਇਹ ਸੀ ਥਰੂ ਥੋੜਾ ਜਿਹਾ ਲੱਗਦਾ, ਬਹੁਤ ਜ਼ਿਆਦਾ ਵੀ ਨਹੀਂ ਹੈਗਾ ਸੀ ਥਰੂ ਆ, ਤੁਸੀਂ ਦੇਖ ਲਓ ਮੇਰਾ ਹੱਥ ਨੀਚੇ ਹੈ, ਕੁਛ ਹੈ ਨਹੀਂ ਹੈ, ਦਿਖਦਾ ਤਾਂ ਹੈ ਨਹੀਂਗਾ। ਬਾਕੀ ਤੁਹਾਡੀ ਮਰਜ਼ੀ ਹੈ, ਜੇ ਲਾਉਣੀ ਹੋਈ ਫਰੰਟ ਬੈਕ ਲਾ ਲਿਓ, ਅਦਰਵਾਈਜ਼ ਕੋਈ ਐਡੀ ਗੱਲ ਨਹੀਂ ਹੈਗੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਠੀਕ ਹੈ ਜੀ। ਇਹਦੀ ਨਾ ਮੈਂ ਤੁਹਾਨੂੰ ਨੈਗੇਟਿਵ ਪ੍ਰਿੰਟਿੰਗ ਦਿਖਾਉਣੀ ਹੈ, ਉਹਦੇ ਨਾਲ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਆ ਲਓ, ਆਹ ਵਾਲੀ ਇਹਦੀ ਨੈਗੇਟਿਵ ਪ੍ਰਿੰਟਿੰਗ ਬਹੁਤ ਸੋਹਣੀ ਲੱਗਦੀ ਹੈ, ਠੀਕ ਹੈ ਜੀ। ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਸਾਰਾ ਖੋਲਣ ਦੀ ਮੈਨੂੰ ਲੱਗਦਾ ਹੁਣ ਮੈਨੂੰ ਲੋੜ ਨਹੀਂ ਹੈਗੀ, ਤੁਸੀਂ ਦੇਖ ਹੀ ਲਏ ਸਾਰੇ ਦੁਪੱਟੇ, ਉਸ ਤਰ੍ਹਾਂ ਦਾ ਹੀ ਦੁਪੱਟਾ ਹੈ। ਲਓ ਜੀ, ਨੈਕਸਟ ਦੇਖੋ, ਇਹ ਵਾਲਾ ਕਲਰ। ਸਲਵਾਰਾਂ ਇਹਨਾਂ ਚਾਰਾਂ ਸੂਟਾਂ ਦੀਆਂ 2.5 ਤੋਂ ਵੱਧ ਮਿਲਣਗੀਆਂ, ਇੱਕ ਗਿੱਠ ਘੱਟ ਹੋਊਗੀ ਜੀ ਉਹਦੇ ਤੋਂ।
3 ਮੀਟਰ।
3 ਮੀਟਰ, 2.75 ਮੀਟਰ ਹੋ ਗਈ, ਯਾਨੀ ਇੱਕ ਗਿੱਠ ਕੁ ਘੱਟ ਹੈਗੀ ਹੈ, 2.75 80 ਹੋਊਗੀ ਸਲਵਾਰ। ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਸੀ ਥਰੂ ਵੈਸੇ ਕੁਝ ਖਾਸ ਹੈ ਨਹੀਂਗਾ, ਪਰ ਫਰੰਟ ਬੈਕ ਤੁਸੀਂ ਲਾ ਲਿਓ ਤੇ ਇਹਦੀ ਗ੍ਰੇਸ ਬਹੁਤ ਬਣਦੀ ਹੈ ਫਿਰ। ਤੇ ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ 2.25 ਮੀਟਰ ਆਉਣਗੇ ਜੀ। ਲਓ, ਠੀਕ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।